ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਮੱਖੂ ਗੇਟ ਵਿਖੇ ਇੱਕ ਟੈਟੂ ਵਾਲੀ ਦੁਕਾਨ ਤੇ ਗੋਲੀकांड ਦੀ ਘਟਨਾ ਜਿਹੜੀ ਉਹ ਵਾਪਰੀ ਸੀ, ਜਿਸ ਦੇ ਵਿੱਚ ਕੁਝ ਸ਼ੂਟਰਾਂ ਦੇ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈ ਗਈਆਂ, ਜਿਸ ਦੌਰਾਨ ਇੱਕ ਟੈਟੂ ਵਾਲੀ ਦੁਕਾਨ ਤੇ ਗੋਲੀ ਲੱਗਣ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ। ਉੱਥੇ ਹੀ ਦੋਨੋਂ ਪਾਸੇ ਕ੍ਰਾਸ ਮਾਮਲਾ ਜਿਹੜਾ ਦਰਜ ਕੀਤਾ ਗਿਆ। ਗੋਲੀਆਂ ਚੱਲਣ ਦੀ ਵੀਡੀਓ ਕਾਫੀ ਜ਼ਿਆਦਾ ਜਿਹੜੀ ਉਹ ਵਾਇਰਲ ਹੋਈ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਜਿਹੜੀ ਉਹ ਕੁਝ ਸ਼ੂਟਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਬਾਕੀਆਂ ਦੀ ਭਾਲ ਜਿਹੜੀ ਉਹ ਜੋ ਜਾਰੀ ਸੀਗੀ। ਪਰ ਹੁਣ ਫਿਰੋਜ਼ਪੁਰ ਪੁਲਿਸ ਨੇ ਗੋਲੀकांड ਦੇ ਵਿੱਚ ਇੱਕ ਹੋਰ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਦੱਸਿਆ ਕਿ ਪੁਲਿਸ ਨੇ ਦੋ ਹੋਰ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ ਦੋ ਪਿਸਟਲ ਵੀ ਰੋਂਦ ਸਮੇਤ ਬਰਾਮਦ ਕੀਤੇ ਨੇ ਅਤੇ ਇਹਨਾਂ ਦੇ ਕੋਲੋਂ 105 ਗ੍ਰਾਮ ਹੈਰੋਇਨ ਜਿਹੜੀ ਵੀ ਬਰਾਮਦ ਕੀਤੀ ਹੈ, ਜਿਨ੍ਹਾਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਜਿਹੜਾ ਫਿਰੋਜ਼ਪੁਰ ਦੇ ਵਿੱਚ ਪਿੱਛੇ ਟੈਟੂ ਵਾਲੀ ਦੁਕਾਨ ਦੇ ਉੱਤੇ ਇੱਕ ਕਤਲ ਹੋਇਆ ਸੀਗਾ, ਦੋ ਜਿਹੜੇ ਆ ਦੋ ਧੜੇ ਜਿਹੜੇ ਆਪਸ 'ਚ ਭਿੜੇ ਸੀਗੇ, ਜਿਨ੍ਹਾਂ ਦੇ ਪਿਛੋਕੜ ਸਾਰਿਆਂ ਦੇ ਕ੍ਰਿਮੀਨਲ ਹੀ ਸੀਗੇ। ਸੋ ਉਹਨਾਂ ਦਾ ਜਿਹੜਾ ਹੈਗਾ ਵਾ ਪਹਿਲਾਂ ਵੀ ਨੈਟਵਰਕ ਜਿਹੜਾ ਜਿਹੜੇ ਬੰਦਿਆਂ ਨੇ ਮੇਨ ਕੀਤਾ ਸੀ, ਉਹ ਪਹਿਲਾਂ ਤਿੰਨ ਬੰਦੇ ਫੜ ਲਏ ਗਏ ਸੀਗੇ। ਇੱਕ ਪੁਲਿਸ ਐਨਕਾਊਂਟਰ ਤੋਂ ਬਾਅਦ ਇਹਨਾਂ ਦੀ ਅਰੈਸਟ ਹੋਈ ਸੀ। ਇਹਨਾਂ ਦੇ ਵਿੱਚੋਂ ਦੋ ਬੰਦੇ, ਇੱਕ ਸ਼ਿਵਮ ਸਹਿਗਲ ਅਲੈਸ ਸਾਗਾ ਤੇ ਦੂਸਰਾ ਸਿਮਰਨਪ੍ਰੀਤ, ਇਹ ਦੋਨੇ ਜਿਹੜੇ ਹੈ ਫਿਰੋਜ਼ਪੁਰ ਦੇ, ਇੱਕ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। ਔਰ ਉਹ ਕਾਊਂਟਰ ਇੰਟੈਲੀਜੈਂਸ ਤੇ ਫਿਰੋਜ਼ਪੁਰ ਪੁਲਿਸ ਦਾ ਇੱਕ ਕੰਬਾਈਨਡ ਆਪਰੇਸ਼ਨ ਸੀਗਾ। ਇਹਦੇ ਵਿੱਚ ਇੱਕ ਪਿਸਟਲ 30 ਬੋਰ, ਇੱਕ ਪਿਸਟਲ 32 ਬੋਰ ਤੇ ਜਿੰਦਾ ਰੌਂਦ ਵਗੈਰਾ ਜਿਹੜੇ ਉਹ ਰਿਕਵਰ ਹੋਏ ਆ। ਫਰਦਰ ਇਹਨਾਂ ਦੀਆਂ ਜਿਹੜੀਆਂ ਇੰਟਰੋਗੇਸ਼ਨਸ ਤੋਂ ਬਾਅਦ ਜਿਹੜੇ ਰਹਿੰਦੇ ਇਹਨਾਂ ਦੇ ਸਾਥੀ ਆ, ਉਹਨਾਂ ਨੂੰ ਵੀ ਫੜਿਆ ਜਾਊਗਾ। ਔਰ ਫਿਰੋਜ਼ਪੁਰ ਪੁਲਿਸ ਪੂਰੀ ਤਗੜੇ ਹੋ ਕੇ ਤਤਪਰਤਾ ਨਾਲ ਲੱਗੀ ਆ ਵੀ ਇਹੋ ਜਿਹਾ ਜਿਹੜਾ ਗੈਂਗਸਟਰਵਾਦ ਆ ਜਾਂ ਇਹੋ ਜਿਹਾ ਜਿਹੜਾ ਇਹ ਬਦਮਾਸ਼ੀ ਵਾਲੇ ਬਦਮਾਸ਼ ਨੇ, ਵੀ ਇਹਨਾਂ ਦਾ ਲੱਕ ਭੰਨਿਆ ਜਾਵੇ ਤੇ ਜ਼ੀਰੋ ਟੋਲਰੈਂਸ ਰਹੂਗੀ। ਔਰ ਜਿਹੜਾ ਵੀ ਇਹੋ ਜਿਹੀ ਕੋਈ ਹਰਕਤ ਕਰੂਗਾ, ਕੋਈ ਆ ਫਾਇਰਿੰਗ ਵਾਲੀ ਜਾਂ ਇਹੋ ਜਿਹੀ ਕੋਈ ਰੈਂਸਮ ਵਾਲੀ, ਅਸੀਂ ਬਿਲਕੁਲ ਉਹਨੂੰ ਬਖਸ਼ਾਂਗੇ ਨਹੀਂ, ਉਹਦੇ ਤੇ ਬਹੁਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਨੂੰ ਕੀ ਬਰਾਮਦ ਹੋਇਆ ਜੀ?
ਇਹਨਾਂ ਤੋਂ ਦੋ ਪਿਸਟਲ ਰਿਕਵਰ ਹੋਏ ਆ, ਇੱਕ 30 ਬੋਰ ਦਾ, ਇੱਕ 32 ਬੋਰ ਦਾ, ਤੇ ਜਿਹੜਾ ਇਹਦੇ ਪੋਜੈਸ਼ਨ ਚੋਂ ਜਿਹੜਾ ਸ਼ਿਵਮ ਹੈਗਾ, 105.78 ਗ੍ਰਾਮ ਜਿਹੜੀ ਹੈਰੋਇਨ ਵੀ ਰਿਕਵਰ ਹੋਈ ਆ। ਇਹ ਪਹਿਲਾਂ ਵੀ ਜਿਹੜਾ 2024 ਦਾ ਇੱਕ ਮੁਕੱਦਮਾ ਸੀਗਾ, ਮੁਕੱਦਮਾ ਨੰਬਰ 57, ਇਹ ਵੀ NDPS ਦਾ ਮੁਕੱਦਮਾ ਸੀਗਾ, 7 ਕਿਲੋ ਹੈਰੋਇਨ ਦੀ ਰਿਕਵਰੀ 'ਚ ਵੀ ਵਾਂਟਡ ਸੀਗਾ। So it is a big success.
ਦੱਸਦੀ ਕਿ ਕੁਝ ਦਿਨ ਪਹਿਲਾਂ ਫਿਰੋਜ਼ਪੁਰ ਦੇ ਮੱਖੂ ਗੇਟ ਤੇ ਇੱਕ ਟੈਟੂ ਵਾਲੀ ਦੁਕਾਨ ਤੇ ਗੋਲੀ ਕਾਂਡ ਦੀ ਜਿਹੜੀ ਘਟਨਾ ਜਿਹੜੀ ਉਹ ਵਾਪਰੀ ਸੀਗੀ ਤੇ ਉੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਪੂਰੀ ਵਾਰਦਾਤ ਜਿਹੜੀ ਉਹ ਰਿਕਾਰਡ ਕੀਤੀ ਗਈ।
ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਫਿਰੋਜ਼ਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ ਗੋਲੀकांड ਦੀ ਤੇ ਸੀਸੀਟੀਵੀ ਫੁਟੇਜ ਵੀ ਜਿਹੜੀ ਸਾਹਮਣੇ ਆਈ ਸੀ, ਉੱਥੋਂ ਹੁਣ ਇੱਕ ਨਵੀਂ ਜਿਹੜੀ ਗੱਲ ਉਹ ਸਾਹਮਣੇ ਆਈ ਹੈ ਕਿ ਪੁਲਿਸ ਨੇ ਇੱਕ ਦੋ ਹੋਰ ਜਿਹੜੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਕੀ ਕੁਝ ਜਾਣਕਾਰੀ ਉਸ ਨੂੰ ਲੈ ਕੇ ਤੁਹਾਡੇ ਕੋਲ?
ਬਿਲਕੁਲ ਮਨਪ੍ਰੀਤ, ਦੱਸਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ ਫਿਰੋਜ਼ਪੁਰ ਦੀ, ਤਾਂ ਉੱਥੇ ਟੈਟੂ ਆਰਟਿਸਟ ਸੀਗਾ ਜਿਹਦੇ ਦੁਕਾਨ ਤੇ ਜਿਹੜੀ ਹੈ ਗੋਲੀ ਜਿਹੜੀ ਹੈ ਚੱਲੀ ਸੀ। ਪੂਰੀ ਘਟਨਾ ਜਿਹੜੀ ਹੈ ਹਾਲਾਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਸੀ।
ਜੀ।
ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕਰੀਏ, ਉਸ ਸਮੇਂ ਵੀ ਜਿਹੜੇ ਨੇ ਕੁਝ ਲੋਕਾਂ ਨੂੰ ਰਾਉਂਡ ਅਪ ਜਿਹੜਾ ਹੈ ਕੀਤਾ ਗਿਆ ਸੀਗਾ ਤੇ ਅਗਰ ਅੱਜ ਦੀ ਗੱਲ ਕਰੀਏ, ਪੁਖਤਾ ਇਨਪੁਟ ਜਿਹੜੇ ਸੀਗੇ ਪੁਲਿਸ ਕੋਲ ਸੀਗੇ ਤੇ ਇੱਕ ਨਵੀਂ ਫੁਟੇਜ ਵੀ ਉਹਨਾਂ ਦੇ ਹੱਥ ਲੱਗੀ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਜਿਹੜੀ ਹੈ ਕੁਝ ਅਰੈਸਟ ਜਿਹੜੇ ਹੈ ਵਿਅਕਤੀਆਂ ਨੂੰ ਕੀਤਾ ਗਿਆ ਹੈ, ਉਹਨਾਂ ਕੋਲੋਂ ਵੈਪਨ ਜਿਹੜੇ ਨੇ ਬਰਾਮਦ ਹੋਏ ਨੇ, ਕੋਈ ਨਸ਼ੀਲਾ ਜਿਹੜਾ ਪਦਾਰਥ ਆ ਉਹ ਬਰਾਮਦ ਹੋਇਆ ਤੇ ਬਿਲਕੁਲ ਵੱਡੀ ਕਾਮਯਾਬੀ ਜਿਹੜੀ ਹੈ ਪੁਲਿਸ ਨੂੰ ਮਿਲੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਜਾਵੇਗਾ, ਹੋਰ ਵੀ ਵੱਡੇ ਖੁਲਾਸੇ ਜਿਹੜੇ ਹੈ ਹੋ ਸਕਦੇ ਨੇ। ਜੀ।
ਅਮਿਤ, ਕਿੰਨੇ ਕੁ ਮੁਲਜ਼ਮ ਸੀਗੇ? ਕਿਉਂਕਿ ਇੱਕ ਤਾਂ ਉਹਨਾਂ ਨੇ ਉਸ ਵੇਲੇ ਗ੍ਰਿਫਤਾਰ ਕਰ ਲਿਆ ਸੀਗਾ ਤਾਂ ਹੁਣ ਦੋ ਜਿਹੜੇ ਨੇ ਫਿਰ ਗ੍ਰਿਫਤਾਰ ਕੀਤੇ ਨੇ, ਪਰ ਕਿਹਾ ਜਾ ਰਿਹਾ ਕਿ ਅਜੇ ਹੋਰ ਦੀ ਭਾਲ ਜਿਹੜੀ ਅਜੇ ਜਾਰੀ ਹੈ।
ਬਿਲਕੁਲ ਮਨਪ੍ਰੀਤ, ਲਗਾਤਾਰ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਹਾਲਾਂਕਿ ਹਾਲੇ ਕੋਈ ਗੱਲਬਾਤ ਜਿਹੜੀ ਨਹੀਂ ਆਈ ਹੈ। ਜਿਹੜੇ ਕਿ ਅਗਰ ਸੋਰਸਿਸ ਦੀ ਗੱਲ ਕਰੀਏ, ਜਿਹੜੇ ਪੁਲਿਸ ਦੇ ਸੋਰਸਿਸ ਹੈ, ਉਹਨਾਂ ਵੱਲੋਂ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਪੂਰੇ ਮਾਮਲੇ ਦੇ ਵੀ ਜਿਹੜੇ ਨੇ ਤਿੰਨ ਲੋਕਾਂ ਨੂੰ ਜਿਹੜਾ ਹੈ ਰਾਉਂਡ ਅਪ ਜਿਹੜਾ ਹੈ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤੇ ਹੋਰ ਵੀ ਵੱਡੇ ਜਿਹੜੀਆਂ ਇਹਦੇ ਵਿੱਚ ਗ੍ਰਿਫਤਾਰੀਆਂ ਹੋਣ ਦੀਆਂ ਸੰਭਾਵਨਾ।
ਇਹ ਕੋਈ ਆਪਸੀ ਰੰਜਿਸ਼ ਨੂੰ ਲੈ ਕੇ ਸੀਗਾ ਜਾਂ ਫਿਰ ਕਿਸੇ ਹੋਰ ਚੀਜ਼ ਦਾ ਮਾਮਲਾ ਸੀ?
ਬਿਲਕੁਲ, ਅਗਰ ਗੱਲ ਕਰੀਏ ਮਨਪ੍ਰੀਤ, ਕਿਉਂਕਿ ਹਾਲਾਂਕਿ ਇਹ ਸਾਰਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਜਦੋਂ ਵੀ ਕੋਈ ਪੁਲਿਸ ਅਗਰ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਦੀ ਹੈ, ਹਾਲਾਂਕਿ ਪੂਰੇ ਖੁਲਾਸੇ ਜਿਹੜੇ ਨੇ ਨਹੀਂ ਕੀਤੇ ਜਾਂਦੇ। ਹਾਲਾਂਕਿ ਜਿਹੜੇ ਸੋਰਸਿਸ ਦੱਸ ਰਹੇ ਨੇ, ਅਗਰ ਸੋਰਸਿਸ ਦੀ ਗੱਲ ਕਰੀਏ ਤੇ ਆਪਸੀ ਰੰਜਿਸ਼ ਜਿਹੜੀ ਹੈ ਕੋਈ ਹੋ ਸਕਦੀ ਹੈ ਜਾਂ ਕੋਈ ਸੋਰਸ ਦਾ ਮਾਮਲਾ ਹੋ ਸਕਦਾ ਹੈ। ਸਾਰਾ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਇਨਵੈਸਟੀਗੇਸ਼ਨ 'ਚ ਬਹੁਤ ਸੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਖੁਲਾਸਾ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਕਰਦੀ ਦਿਖਾਈ ਦੇਵੇਗੀ। ਹਾਲਾਂਕਿ ਹੁਣ ਜਿਸ ਤਰ੍ਹਾਂ ਗ੍ਰਿਫਤਾਰੀ ਹੋਈ ਹੈ ਤੇ ਉਸ ਤੋਂ ਬਾਅਦ ਰਿਮਾਂਡ ਲਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੇ ਨੇ ਜਦੋਂ ਪੁਲਿਸ ਪੂਰੀ ਜਾਣਕਾਰੀ ਦੇਵੇਗੀ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਜੀ ਜੀ ਅਮਿਤ, ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।